ਸੀਵਰ ਸਮੱਸਿਆ ਨੂੰ ਲੈ ਕੇ ਮੇਰੇ ਸਾਰੇ ਸਤਿਕਾਰਯੋਗ ਸ਼ਹਿਰੀ ਭੈਣੋ ਭਰਾਵੋ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੱਕੇ ਹੱਲ ਦੀ ਗੱਲ ਹੈ, ਜਿੱਦਾਂ ਮਾਨਕ ਗੋਇਲ ਜੀ ਮੇਰੇ ਤੋਂ ਪਹਿਲਾਂ ਬਾਕੀ ਸਾਰੇ ਬੁਲਾਰਿਆਂ ਨੇ ਇਸ ਗੱਲ ਦੇ ਉੱਤੇ ਜ਼ੋਰ ਦਿੱਤਾ ਹੈ, ਪੱਕਾ ਹੱਲ ਥਰਮਲ ਵਾਲਾ ਹੀ ਹੈ। ਮੈਂ ਸਾਰੀ ਜਿਹੜੀ ਡਾਕਟਰ ਜਨਕਰਾਜ ਜੀ ਦੀ ਅਗਵਾਈ ਦੇ ਵਿੱਚ ਸਾਰੇ ਸਾਡੇ ਆਗੂ ਸਾਹਿਬਾਨ ਵੱਖ-ਵੱਖ ਪਾਰਟੀਆਂ ਦੇ ਸਾਰੇ ਇਸ ਰਾਏ ਤੇ ਅਸੀਂ ਸਹਿਮਤ ਹਾਂ ਇਸ ਗੱਲ ਦੇ ਉੱਤੇ। ਤੁਸੀਂ ਹੋਰ ਕੋਈ ਟੈਂਪਰੇਰੀ ਸਮਝੌਤਾ ਨਾ ਮੰਨਿਓ। ਹੁਣ ਜਦੋਂ ਆਪਾਂ ਦਾਅ ਪਾਈ ਆ, ਆਪਾਂ ਪੱਕੇ ਹੱਲ ਦੇ ਵਾਸਤੇ ਪਾਈ ਹੈ। ਜਿਹੜਾ ਥਰਮਲ ਨੇ ਪਾਣੀ ਸਾਰਾ ਵਰਤਣਾ ਸੀ, ਉਹ ਸੀਵਰ ਦਾ ਵਰਤਣਾ ਸੀ, ਕੱਲ ਕੇਵਲ ਸ਼ਹਿਰ ਦਾ ਨਹੀਂ, ਬਾਕੀ ਪਿੰਡਾਂ ਦਾ, ਮੌੜ ਮੰਡੀ ਦਾ, ਜਿੰਨੇ ਪੰਜਾਹ ਕਿਲੋਮੀਟਰ ਦੇ ਅੰਦਰ ਆਉਂਦੇ ਆ, ਉਹ ਪਾਣੀ ਪਾਈਪ ਲਾ ਕੇ ਉਹ ਗੰਦੇ ਪਾਣੀ ਨੂੰ ਉਹਨਾਂ ਨੇ ਉਹਦਾ ਭਾਫ ਨਾਲ ਉਡਾਉਣਾ ਹੀ ਸੀ ਉਸ ਪਾਣੀ ਨੂੰ। ਜਿਹੜਾ ਨਹਿਰੀ ਪਾਣੀ ਜਿਹਦੇ ਨਾਲ ਹਜ਼ਾਰਾਂ ਏਕੜ ਸਾਡੀ ਖੇਤੀ ਨੂੰ ਸਿੰਚਾਈ ਕੀਤੀ ਜਾਣੀ ਸੀ, ਉਹ ਸਿੱਧਾ ਪਾਣੀ ਉਹ ਫੱਤਾ ਸਿੰਘ ਵਾਲੀ ਨਹਿਰ ਦੇ ਵਿੱਚੋਂ ਲੈ ਰਹੇ ਨੇ। ਔਰ ਉਹ ਇਹਦੇ ਲਈ ਇਹ ਗੱਲ ਬਿਲਕੁਲ ਸੱਚ ਹੈ ਵੀ ਸਾਡੇ ਚੁਣੇ ਹੋਏ ਲੋਕ ਉੱਥੋਂ ਚੜ੍ਹਾਵਾ ਲੈਂਦੇ ਆ, ਥਰਮਲ ਵਾਲੇ ਚੁੱਪ ਕਰਾਉਂਦੇ ਆ ਇਹਨਾਂ ਨੂੰ। ਜਿੰਨਾ ਚਿਰ ਅਸੀਂ ਇਹਨਾਂ ਨੂੰ ਮਜਬੂਰ ਨਹੀਂ ਕਰਦੇ ਵੀ ਤੁਸੀਂ ਪਹਿਲਾਂ ਉਹ ਜੇ ਪੈਸਾ ਲੈਣਾ ਬੰਦ ਕਰਨਗੇ, ਫੇਰ ਉਹ ਇਧਰ ਨੂੰ ਆਉਣਗੇ। ਇਸ ਕਰਕੇ ਅਸੀਂ ਸਾਰਾ ਜ਼ਿਲ੍ਹਾ ਥਰਮਲ ਦੇ ਬਾਹਰ ਚ ਬਹਿ ਜਾਂਗੇ ਜਾ ਕੇ, ਕਿਉਂ ਨਹੀਂ ਕਰਦੇ ਉਹ?
ਬਿਲਕੁਲ।
ਲੋਕ ਏਕਤਾ ਜਿੰਦਾਬਾਦ। ਬਾਕੀ ਸਾਰੀਆਂ ਗੱਲਾਂ ਕਿਉਂਕਿ ਆਗੂ ਬਹੁਤ ਸਾਰੇ ਸਤਿਕਾਰਯੋਗ ਖੜੇ ਨੇ, ਸਾਰਿਆਂ ਨੇ ਬੋਲਣਾ, ਮੈਂ ਜ਼ਿਆਦਾ ਟਾਈਮ ਨਹੀਂ ਤੁਹਾਡਾ ਲੈਂਦਾ। ਮੈਂ ਡਾਕਟਰ ਸਾਹਿਬ ਤੁਹਾਨੂੰ ਯਕੀਨ ਦਿਵਾਉਣਾ ਇਸ ਗੱਲ ਦੀ, ਜਿਹੜੀ ਵੀ ਡਿਊਟੀ ਲਾਉਂਗੇ ਤਨ ਮਨ ਧਨ ਦੇ ਨਾਲ ਤੁਹਾਡੀ ਸੇਵਾ ਕਰਾਂਗੇ, ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।